ਸ਼੍ਰੋਮਣੀ ਦਸ਼ਮੇਸ਼ ਤਰਨਾ ਦਲ ਦੇ ਮੁਖੀ ਮੇਜਰ ਸਿੰਘ ਸੋਢੀ ਨੇ ਅਪੀਲ ਕੀਤੀ ਹੈ ਕਿ ਸਾਡੇ ਦਲ ਨੂੰ ਵਰਤਿਆ ਜਾਂਦਾ ਅਤੇ ਜਣਾ ਖਣਾ ਸੋਸ਼ਲ ਮੀਡੀਆ ਦੇ ਉੱਤੇ ਲਾਈਵ ਹੋ ਕੇ ਹਮੇਸ਼ਾ ਭੜਕਾਊ ਬਿਆਨ ਦੇ ਜਾਂਦਾ ਅਤੇ ਕਹਿ ਜਾਂਦਾ ਕਿ ਮੈਂ ਤਰਨਾ ਦਲ ਨਾਲ ਸੰਬੰਧਿਤ ਹਾਂ, ਪਰ ਸਾਡੇ ਦਲ ਨਾਲ ਸਿਰਫ ਸਾਡੇ ਕੁਝ ਕੁ ਜਿਹੜੇ ਸਾਡੇ ਨੁਮਾਇੰਦੇ ਨੇ ਉਹੀ ਨੇ ਜੋ ਪੋਸਟਾਂ ਸ਼ੇਅਰ ਕਰਦੇ ਨੇ। ਸਾਡੇ ਵੱਲੋਂ ਕਿਸੇ ਨੂੰ ਕੋਈ ਪੋਸਟ ਸ਼ੇਅਰ ਕਰਨ ਦਾ ਅਧਿਕਾਰ ਨਹੀਂ। ਸਾਡੇ ਕੁਛ ਗਿਣੇ ਚੁਣੇ ਸਾਡੇ ਬਾਬਾ ਜੀ ਨੇ ਜੋ ਇਹ ਡਿਊਟੀ ਨਿਭਾ ਰਹੇ ਨੇ, ਜੋ ਪੋਸਟਾਂ ਸ਼ੇਅਰ ਕਰਨੀਆਂ ਨੇ ਜਾਂ ਕਿਸੇ ਨੂੰ ਜਾਣਕਾਰੀ ਦੇਣੀ ਆ, ਉਹ ਸਾਡੇ ਵਿਸ਼ੇਸ਼ ਬੰਦੇ ਹੀ ਅਧਿਕਾਰ ਨੇ ਜੋ ਵਿਸ਼ੇਸ਼ ਪੋਸਟਾਂ ਨੂੰ ਸ਼ੇਅਰ ਕਰਦੇ ਨੇ ਅਤੇ ਜਾਣਕਾਰੀ ਦਿੰਦੇ ਨੇ। ਪਰ ਜੋ ਜਣਾ ਖਣਾ ਭੜਕਾਊ ਬਿਆਨ ਦੇ ਦਿੰਦਾ ਅਤੇ ਕਹਿੰਦਾ ਮੈਂ ਇਸ ਦਲ ਨਾਲ ਸੰਬੰਧਿਤ ਹਾਂ, ਉਹ ਜਨਤਾ ਨੂੰ ਚਾਹੀਦਾ ਕਿ ਉਸ ਬਾਰੇ ਅਵੇਅਰ ਰਹਿਣ ਅਤੇ ਕਿਸੇ ਵੀ ਭੜਕਾਊ ਬਿਆਨ ਨੂੰ ਨਾ ਸੁਣਨ ਅਤੇ ਅੱਗੇ ਸ਼ੇਅਰ ਨਾ ਕਰਨ। ਉਹਨਾਂ ਨੇ ਹੋਰ ਕੀ ਕੀ ਕਿਹਾ, ਉਹ ਤੁਹਾਨੂੰ ਸੁਣਾਉਂਦੇ ਹਾਂ।
ਅੱਜ ਕੱਲ ਕੀ ਸਮਾਂ ਚੱਲ ਰਿਹਾ ਹੈ ਕਿ ਕੋਈ ਵੀ ਹਰ ਕੋਈ ਵੀਰ ਭਰਾ ਸੋਸ਼ਲ ਮੀਡੀਆ ਤੇ ਝੱਟ ਹੀ ਮੋਬਾਈਲ ਰਾਹੀਂ ਜਾਂ ਕੋਈ ਆਪਣੇ ਕੈਮਰੇ ਰਾਹੀਂ, YouTube ਰਾਹੀਂ ਉਹ ਝੱਟ ਹੀ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਦਾ ਨਾਮ ਵਰਤ ਕੇ, ਭਾਵੇਂ ਕੋਈ ਉਹ ਆਪਣੇ ਆਪ ਨੂੰ ਦੁਆਬਾ ਜ਼ੋਨ ਦਾ ਜਥੇਦਾਰ ਦੱਸ ਕੇ, ਭਾਵੇਂ ਕੋਈ ਆਪਣੇ ਆਪ ਨੂੰ ਹੈੱਡ ਪ੍ਰਚਾਰਕ ਦੱਸ ਕੇ, ਜਿਸ ਤਰ੍ਹਾਂ ਉਹ ਕੀ ਕਰਦੇ ਹਨ ਵੀ ਉਹ ਵੀਡੀਓ ਬਣਾ ਕੇ ਤੇ ਕਿਸੇ ਨਾ ਕਿਸੇ ਦੇ ਖਿਲਾਫ ਬੋਲਦੇ ਰਹਿੰਦੇ ਹਨ, ਜਾਂ ਕੋਈ ਨਾ ਕੋਈ ਆਪੇ ਪ੍ਰੋਗਰਾਮ ਰੱਖ ਕੇ, ਆਪੇ ਸਮਾਗਮ ਰੱਖ ਕੇ ਦਸ਼ਮੇਸ਼ ਤਰਨਾ ਦਲ ਵੱਲੋਂ ਉਸ ਦੀ ਉਹ ਅਨਾਉਂਸਮੈਂਟਾਂ ਕਰਦੇ ਰਹਿੰਦੇ ਹਨ। ਸੋ ਦਾਸ ਬੇਨਤੀ ਕਰਨੀ ਚਾਹੁੰਦਾ ਹੈ ਕਿ ਇਹ ਮੇਰੇ ਨਾਲ ਬੈਠੇ ਹਨ ਬਾਬਾ ਜੀ ਜਥੇਦਾਰ ਵੇਲ ਸਿੰਘ ਜੀ, ਘੋੜਿਆਂ ਦੇ ਜਥੇਦਾਰ ਹਨ। ਇਹਨਾਂ ਤੋਂ ਇਲਾਵਾ ਅਤੇ ਗਿਆਨੀ ਮਨਦੀਪ ਸਿੰਘ ਜੀ ਵਿਦਿਆਰਥੀ ਹੈੱਡ ਪ੍ਰਚਾਰਕ ਦਸ਼ਮੇਸ਼ ਤਰਨਾ ਦਲ। ਇਹਨਾਂ ਤੋਂ ਇਲਾਵਾ ਕਿਸੇ ਨੂੰ ਵੀ ਕੋਈ ਸੋਸ਼ਲ ਮੀਡੀਆ ਤੇ ਬੋਲਣ ਦੀ ਜਾਂ ਕੋਈ ਵੀ ਕਰਨ ਦੀ ਕੋਈ ਅਧਿਕਾਰ ਨਹੀਂ ਹੈ। ਬਾਕੀ ਜਿਹੜੀਆਂ ਪੋਸਟਾਂ ਪਾਉਂਦੇ ਹਨ ਉਹਨਾਂ ਦੇ ਵਿੱਚ ਭਾਈ ਬਲਵਿੰਦਰ ਸਿੰਘ ਜੀ ਜਾਂ ਭਾਈ ਕਸ਼ਮੀਰ ਸਿੰਘ ਜੀ, ਉਹਨਾਂ ਤੋਂ ਇਲਾਵਾ ਉਹ ਪੋਸਟਾਂ ਪਾਉਂਦੇ ਹਨ। ਵੀਡੀਓ ਕਦੀ ਉਹਨਾਂ ਕੋਈ ਪਾਈ ਨਹੀਂ ਹੈ। ਪੋਸਟਾਂ ਦਾ ਉਹਨਾਂ ਨੂੰ ਅਧਿਕਾਰ ਹੈ ਤੇ ਬਾਕੀ ਜਿਹੜਾ ਵਾ ਬੋਲਣ ਦਾ ਜਾਂ ਕੋਈ ਕਿਤੇ ਵੀ ਦੱਸਣ ਦਾ, ਉਹ ਗਿਆਨੀ ਮਨਦੀਪ ਸਿੰਘ ਜੀ ਵਿਦਿਆਰਥੀ ਤੋਂ ਸਿਵਾ ਹੋਰ ਕੋਈ ਵੀ ਪ੍ਰਚਾਰਕ, ਹੈੱਡ ਪ੍ਰਚਾਰਕ ਦਲ ਪੰਥ ਵੱਲੋਂ ਨਹੀਂ ਥਾਪਿਆ ਗਿਆ। ਜੇ ਕੋਈ ਪਹਿਲਾਂ ਥਾਪਿਆ ਗਿਆ ਹੋਊਗਾ ਉਹ ਪਹਿਲਾਂ ਸਮੇਂ ਦੇ ਵਿੱਚ, ਬਾਕੀ ਉਹਦੀ ਬੁਨਿਆਦ ਪੂਰੀ ਹੋਣ ਤੋਂ ਅੱਗੇ ਉਸ ਨੂੰ ਰੀਨਿਊ ਨਹੀਂ ਕੀਤਾ ਗਿਆ, ਉਸ ਦੀ ਅੱਗੇ ਬੁਨਿਆਦ ਨਹੀਂ ਵਧਾਈ ਗਈ। ਸੋ ਇਸ ਕਰਕੇ ਬੇਨਤੀ ਹੈ ਕਿ ਜਿਹੜਾ ਸੰਗਤਾਂ ਨੂੰ ਗੁੰਮਰਾਹ ਕਰਦੇ ਹਨ ਜਾਂ ਕਿਸੇ ਦੇ ਕਿਸੇ ਦੇ ਖਿਲਾਫ ਬੋਲਦੇ ਰਹਿੰਦੇ ਹਨ, ਸੋ ਦਸ਼ਮੇਸ਼ ਤਰਨਾ ਦਲ ਸਾਰਿਆਂ ਦੀ ਸਾਂਝੀ ਜਥੇਬੰਦੀ ਹੈ, ਪੰਥ ਦੇ ਨਾਲ ਰਲ ਕੇ ਚੱਲਣ ਵਾਲਾ ਦਲ ਪੰਥ ਹੈ। ਸੋ ਇਸ ਦੇ ਵੱਲੋਂ ਕਿਸੇ ਦੇ ਖਿਲਾਫ ਵੀ ਕੋਈ ਵੀ ਜਿਹੜੀ ਆ ਕੋਈ ਪੰਥ ਦੇ ਵਿੱਚ ਕਾਰਵਾਈ ਇਹੋ ਜਿਹੀ ਨਹੀਂ ਕੀਤੀ ਜਾਂਦੀ ਕਿ ਪੰਥ ਦੇ ਵਿੱਚ ਦੁਬਿਧਾ ਪਵੇ। ਬਾਕੀ ਜਿਹੜੀ ਪੰਥ ਨੂੰ ਬਾਹਰਲੀਆਂ ਸ਼ਕਤੀਆਂ ਕਮਜ਼ੋਰ ਕਰਨ ਵਾਲੀਆਂ ਉਹਨਾਂ ਦੇ ਖਿਲਾਫ ਡਟ ਕੇ ਖੜਦਾ ਹੈ ਤੇ ਡਟ ਕੇ ਉਹਨਾਂ ਦਾ ਵਿਰੋਧ ਕਰਦਾ ਹੈ। ਜਿਹੜੀਆਂ ਪੰਥ ਨੂੰ ਕਮਜ਼ੋਰ ਕਰਨ ਵਾਲੀਆਂ ਤਾਕਤਾਂ ਹਨ ਜਾਂ ਪੰਥ ਦੇ ਵਿੱਚ ਦੁਬਿਧਾ ਪਾਉਣ ਵਾਲੀਆਂ ਨੇ, ਜਿਸ ਤਰ੍ਹਾਂ ਦੋ ਦੋ ਬਾਟੇ ਕਰਨ ਵਾਲੇ ਜਾਂ ਦੋ ਦੋ ਪੰਗਤਾਂ ਕਰਨ ਵਾਲੇ ਜਾਂ ਗੁਰੂ ਕੇ ਬੇਟਿਆਂ ਤੋਂ ਵਿਤਕਰਾ ਕਰਨ ਵਾਲੇ, ਉਹਨਾਂ ਦੇ ਖਿਲਾਫ ਵੀ ਸਮੇਂ-ਸਮੇਂ ਆਵਾਜ਼ ਬੁਲੰਦ ਕਰਦੇ ਰਵਾਂਗੇ, ਕਰਦੇ ਰਹਾਂਗੇ ਤੇ ਕਰਦੇ ਰਹਿੰਦੇ ਆ। ਸੋ ਇਸ ਕਰਕੇ ਜਿਹੜੀ ਮੈਂ ਬੇਨਤੀ ਕੀਤੀ ਹੈ, ਇਸ ਦੇ ਵੱਲ ਜ਼ਰੂਰ ਧਿਆਨ ਦਿੱਤਾ ਜਾਵੇ ਕਿ ਦਸ਼ਮੇਸ਼ ਤਰਨਾ ਦਲ ਵੱਲੋਂ ਕੋਈ ਵੀ ਇਹੋ ਜਿਹੀ ਭੜਕਾਊ ਬਿਆਨਬਾਜ਼ੀ ਜਾਂ ਕੋਈ ਵੀ ਇਹੋ ਜਿਹਾ ਜਿਹੜਾ ਪ੍ਰੋਗਰਾਮ ਹੈ ਇਕੱਲਿਆਂ ਤੌਰ ਤੇ ਨਹੀਂ ਕੀਤਾ ਜਾਂਦਾ। ਸੋ ਦਸ਼ਮੇਸ਼ ਤਰਨਾ ਦਲ ਵੱਲੋਂ ਜਿੰਨੇ ਵੀ ਰੰਗਰੇਟੇ ਗੁਰੂ ਕੇ ਬੇਟੇ ਦਲ ਪੰਥ ਨਿਹੰਗ ਸਿੰਘ ਮੁਖੀ ਸਾਹਿਬਾਨ, ਉਹਨਾਂ ਨਾਲ ਸਾਰਿਆਂ ਨਾਲ ਗੁਰਮਤਾ ਕਰਕੇ ਕੋਈ ਸਾਂਝਾ ਪ੍ਰੋਗਰਾਮ ਕੀਤਾ ਜਾਂਦਾ ਹੈ। ਜਿਸ ਤਰ੍ਹਾਂ ਕਿਸੇ ਨੂੰ ਜਾਂ ਕੋਈ ਅਵਾਰਡ ਦੇਣੇ ਆ ਜਾਂ ਕੋਈ ਪੰਥ ਦੇ ਪੰਥ ਵੱਲੋਂ ਸਨਮਾਨ ਕਰਨਾ, ਇਹੋ ਜਿਹਾ ਪ੍ਰੋਗਰਾਮ ਸਾਰਿਆਂ ਦਾ ਸਾਂਝਾ ਹੁੰਦਾ, ਕੋਈ ਇੱਕ ਬੰਦੇ ਵੱਲੋਂ ਨਹੀਂ ਹੁੰਦਾ। ਇਸ ਕਰਕੇ ਸੰਗਤਾਂ ਗੁੰਮਰਾਹ ਨਾ ਹੋਣ। ਇਹਨਾਂ ਨੂੰ ਕੋਈ ਵੀ ਅਹੁਦੇ ਨਹੀਂ ਦਿੱਤੇ ਗਏ। ਜੇ ਪਹਿਲੇ ਸਮੇਂ ਦਿੱਤੇ ਸੀ, ਉਹ ਅੱਜ ਪਹਿਲਾਂ ਹੀ ਕੈਂਸਲ ਕੀਤੇ ਹੋਏ ਆ, ਪਰ ਇੱਕ ਵਾਰ ਫੇਰ ਦੁਬਾਰਾ ਸੋਸ਼ਲ ਮੀਡੀਆ ਰਾਹੀਂ ਇਹਨਾਂ ਨੂੰ ਕੈਂਸਲ ਕੀਤਾ ਜਾਂਦਾ ਹੈ। ਜਿੰਨੀਆਂ ਵੀ ਨਿਯੁਕਤੀਆਂ ਹਨ, ਆਉਣ ਵਾਲੇ ਸਮੇਂ ਦੇ ਵਿੱਚ ਦਲ ਪੰਥ ਵੱਲੋਂ ਨਵੀਆਂ ਨਿਯੁਕਤੀਆਂ ਕੀਤੀਆਂ ਜਾਣਗੀਆਂ, ਸੋ ਉਸ ਦਾ ਵੀ ਛੇਤੀ ਹੀ ਦੱਸ ਦਿੱਤਾ ਜਾਊਗਾ। ਉਸ ਤਰੀਕੇ ਨਾਲ ਹੀ ਸਾਰਾ ਜਿਹੜਾ ਅਗਲਾ ਪ੍ਰੋਗਰਾਮ ਚੱਲੂਗਾ ਦਲ ਪੰਥ ਦਾ। ਇਸ ਕਰਕੇ ਇਹਨਾਂ ਨੂੰ ਜਿਹੜੇ ਲੋਕ ਬੋਲਦੇ ਹਨ ਜਾਂ ਦਸ਼ਮੇਸ਼ ਤਰਨਾ ਦਲ ਦੇ ਨਾਂ ਦੇ ਉੱਤੇ ਹੋਰ ਕਈ ਵੱਖ-ਵੱਖ ਜਥੇਬੰਦੀਆਂ ਵਾਲੇ, ਜਿਹੜੇ ਪਹਿਲਾਂ ਜਿਸ ਤਰ੍ਹਾਂ ਆਪਣੇ ਆਪ ਨੂੰ ਅੰਸ਼ਾਂ ਬੰਸ਼ਾਂ ਵੀ ਗੁਰੂ ਸਾਹਿਬ ਦੀਆਂ ਜਾਂ ਗੁਰੂ ਸਾਹਿਬ ਦੇ ਸ਼ਹੀਦ ਸਿੰਘਾਂ ਦੀਆਂ ਦੱਸਦੇ ਹਨ, ਜਿਹੜੇ ਕਿ ਬਿਲਕੁਲ ਝੂਠ ਬੋਲਦੇ ਹਨ, ਸੰਗਤਾਂ ਨੂੰ ਗੁੰਮਰਾਹ ਕਰਦੇ ਹਨ। ਸੋ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਨਾਮ ਨੂੰ ਵੀ ਧੱਬਾ ਲਾਉਂਦੇ ਹਨ। ਉਹੋ ਜਿਹੇ ਲੋਕਾਂ ਨੂੰ ਵੀ ਤਾੜਨਾ ਹੈ ਕਿ ਤੁਸੀਂ ਕੀ ਕਰ ਰਹੇ ਜੇ ਕਿ ਹੁਣ ਜਥੇਦਾਰ ਮੇਜਰ ਸਿੰਘ ਸੋਢੀ ਜੋ ਦਸ਼ਮੇਸ਼ ਤਰਨਾ ਦਲ ਦੇ ਮੁਖੀ ਹਨ ਤੇ ਸੰਗਤਾਂ ਦੇ ਨਾਲ ਪਿਆਰ ਹੋਣ ਕਰਕੇ ਤੁਸੀਂ ਸੰਗਤਾਂ ਨੂੰ ਗੁੰਮਰਾਹ ਕਰਦੇ ਹੋ, ਉਹੋ ਹੀ ਲੋਗੋ ਉਹੋ ਹੀ ਨਾਂ ਲਿਖ ਕੇ ਸੰਗਤਾਂ ਦੇ ਵਿੱਚ ਵਿਚਰਨਾ ਜਿਹੜਾ ਤਾਂ ਸ਼ੁਰੂ ਕਰ ਦਿੱਤਾ ਹੈ। ਤੁਸੀਂ ਜੋ ਪਹਿਲਾਂ ਆਪਣੇ ਵਰਤ ਵਿਚਰਦੇ ਸੀ ਉਸੇ ਤਰ੍ਹਾਂ ਵਿਚਰੋ, ਸੰਗਤ ਤੁਹਾਡਾ ਮਾਣ ਕਰੂਗੀ, ਕਰਦੀ ਰਹੂਗੀ। ਤੇ ਸੰਗਤ ਦਸ਼ਮੇਸ਼ ਤਰਨਾ ਦਲ ਮਿਸਲ ਬਾਬਾ ਵੀਰ ਸਿੰਘ ਤੇਰਾਂ ਸੌ ਘੋੜਸਵਾਰ, ਜਿਸ ਦੇ ਸੱਚਖੰਡ ਵਾਸੀ ਮੁਖੀ ਸਿੰਘ ਸਾਹਿਬ ਜਥੇਦਾਰ ਬਾਬਾ ਬਲਕਾਰ ਸਿੰਘ ਜੀ ਸੋਢੀ ਲੁਧਿਆਣੇ ਵਾਲੇ ਸਨ ਅਤੇ ਉਹਨਾਂ ਤੋਂ ਪਹਿਲਾਂ ਸਿੰਘ ਸਾਹਿਬ ਜਥੇਦਾਰ ਬਾਬਾ ਮਹਿੰਦਰ ਸਿੰਘ ਜੀ ਨਨਕਾਣਾ ਸਾਹਿਬ ਵਾਲੇ ਸਨ। ਸੋ ਉਹਨਾਂ ਤੋਂ ਬਾਅਦਾਂ ਦਾਸ ਜਥੇਬੰਦੀ ਦਾ ਮੁੱਖ ਸੇਵਾਦਾਰ ਹੈ, ਜਿਹੜੇ ਸੰਗਤਾਂ ਨੂੰ ਗੁੰਮਰਾਹ ਕਰਦੇ ਹਨ।